ਸ੍ਰੀ ਅਕਾਲ ਤਖਤ ਸਾਹਿਬ ਉਹ ਪਾਵਨ ਸਥਾਨ ਹੈ ਜੋ ਬਖਸ਼ਿੰਦ ਪਿਤਾ ਦਾ ਬਖਸ਼ਿੰਦ ਕਰ ਇੱਥੇ ਜਿਹੜਾ ਆ ਕੇ ਨਿਵ ਜਾਂਦਾ ਹੈ, ਝੁਕ ਜਾਂਦਾ ਹੈ, ਚਾਹੇ ਉਹ ਵੱਡੇ ਤੋਂ ਵੱਡਾ ਹੋਵੇ ਤੇ ਚਾਹੇ ਛੋਟੇ ਤੋਂ ਛੋਟਾ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣੀ ਰਹਿਮਤ ਨਾਲ ਨਵਾਜ਼ਦੇ ਹੈ। ਕੋਈ ਜਿੰਨਾ ਛੋਟਾ ਹੁੰਦਾ ਇੱਥੇ ਆ ਕੇ, ਓਨਾ ਵੱਡਾ ਹੋ ਕੇ ਸੰਸਾਰ ਤੋਂ ਜਾਂਦਾ ਹੈ। ਇਹ ਗੱਲ ਇੱਕ ਚੇਤੇ ਰੱਖਣੀ ਹੈ। ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਨੂੰ ਇਸ ਅਸਥਾਨ ਦੇ ਉੱਤੇ ਤਲਬ ਕੀਤਾ ਗਿਆ। ਉਹਦੀ ਸਰਕਾਰ ਨੇ, ਜਿਹਨੂੰ ਖਾਲਸਾ ਸਰਕਾਰ ਕਿਹਾ ਜਾਂਦਾ ਸੀ, ਕੋਈ ਪੰਥਕ ਹਿੱਤਾਂ ਦਾ ਨੁਕਸਾਨ ਨਹੀਂ ਸੀ ਕੀਤਾ। ਸਿਰਫ ਉਹਦੀਆਂ ਵਿਅਕਤੀਗਤ ਗਲਤੀਆਂ ਸੀ ਜਿਸ ਕਾਰਨ ਉਹਨੂੰ ਇੱਥੇ ਬੁਲਾਇਆ ਗਿਆ ਤੇ ਇੱਥੇ ਬੁਲਾ ਕੇ ਉਸ ਨੂੰ ਤਨਖਾਹ ਲਾਈ ਗਈ। ਸਿੱਖ ਖਾਲਸਾ ਰਾਜ ਤੇ ਮਾਣ ਇਸ ਕਰਕੇ ਨਹੀਂ ਕਰਦਾ ਕਿ ਉਹਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਨੇ ਦੇ ਨਾਲ ਮੜ੍ਹਿਆ। ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਨੇ ਨਾਲ ਨਾ ਮੜ੍ਹਿਆ ਹੁੰਦਾ, ਫਿਰ ਵੀ ਇਹਦੀ ਅਹਿਮੀਅਤ ਕੋਈ ਘੱਟ ਨਹੀਂ ਸੀ ਹੋਣੀ। ਇਸ ਕਰਕੇ ਖਾਲਸਾ ਰਾਜ ਦੇ ਉੱਤੇ ਸਿੱਖ ਫਖਰ ਕਰਦਾ ਹੈ, ਕਿਉਂਕਿ ਉਸ ਦੇ ਰਾਜ ਦੇ ਵਿੱਚ ਨਾ ਸਿਰਫ ਸਿੱਖਾਂ ਬਲਕਿ ਹਿੰਦੂਆਂ, ਮੁਸਲਮਾਨਾਂ ਔਰ ਹਰ ਪ੍ਰਕਾਰ ਦੇ ਫਿਰਕੇ ਦੇ ਅਧਿਕਾਰਾਂ ਦਾ ਜਿਹੜਾ ਸੀ ਉਹ ਮਾਣ ਕੀਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਕੋਲ ਇੱਕ ਵਿਧਾਨ ਹੈ, ਕਿਸੇ ਕੌਮ ਕੋਲ ਇਹ ਵਿਧਾਨ ਨਹੀਂ ਹੈ ਕਿ ਵੱਡੇ ਤੋਂ ਵੱਡੀ ਗਲਤੀ ਕਰਦਾ ਹੈ ਤੇ ਉਸ ਨੂੰ ਇਸ ਸਥਾਨ ਦੇ ਉੱਤੇ ਬੁਲਾ ਕੇ ਕਿਹਾ ਜਾਂਦਾ ਹੈ ਕਿ ਤੂੰ ਗਲਤੀ ਕੀਤੀ ਹੈ, ਤੂੰ ਆਪਣੀ ਗਲਤੀ ਦਾ ਇਕਰਾਰ ਕਰਦਾ ਹੈ। ਦੁਨੀਆ ਦੇ ਕਿਸੇ ਕੌਮ ਕੋਲ, ਕਿਸੇ ਮਜ਼ਹਬ ਕੋਲ ਇਸ ਵਰਗਾ ਪ੍ਰਬੰਧ ਨਹੀਂ ਹੈ। ਪਿੱਛੇ ਜਿਹੇ ਸਾਰੇ ਧਰਮਾਂ ਦੇ ਆਗੂ ਆਏ, ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਹੈ, ਪਰ ਇੱਥੇ ਵੱਡੇ ਤੋਂ ਵੱਡਾ ਆਗੂ ਵੀ ਗਲਤੀ ਕਰੇ ਤੇ ਉਸ ਨੂੰ ਬੁਲਾ ਕੇ ਉਹਦੀ ਜਵਾਬ ਤਲਬੀ ਜਿਹੜੀ ਆ ਉਹ ਹੁੰਦੀ ਹੈ, ਚਾਹੇ ਉਹ ਗਿਆਨੀ ਜ਼ੈਲ ਸਿੰਘ ਸੀ, ਚਾਹੇ ਸੁਰਜੀਤ ਸਿੰਘ ਬਰਨਾਲਾ, ਚਾਹੇ ਬੂਟਾ ਸਿੰਘ। ਉਹ ਬੜੇ ਖੁਸ਼ ਹੋਏ, ਕਹਿੰਦੇ ਕਾਸ਼ ਇਹ ਸਿਸਟਮ ਸਾਡੀਆਂ ਕੌਮਾਂ ਦੇ ਵਿੱਚ ਵੀ ਹੁੰਦਾ, ਅਸੀਂ ਉਹਨੂੰ ਕੀ ਦੱਸੀਏ ਕਿ ਸਾਡੇ ਤਾਂ ਇਸ ਸਿਸਟਮ ਨੂੰ ਜਿਹੜਾ ਹੈ ਉਹ ਖਤਮ ਕਰਨ ਵਾਲੇ ਪਾਸੇ ਤੁਰੇ ਹੋਏ। ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਕਿਸਮ ਦੀਆਂ ਟਿੱਪਣੀਆਂ ਜਿਹੜੀਆਂ ਉਹ ਆਉਂਦੀਆਂ ਨੇ ਕਿ ਇਹ ਪੁਜਾਰੀ ਹੈ ਜੀ, ਇਹ ਐਂ ਕਰਦੇ ਆ ਜੀ, ਵਾਹ ਕਰਦੇ ਆ ਜੀ, ਉਹ ਕਰਦੇ ਆ। ਪਰ ਮੈਂ ਸਮਝਦਾ ਕਿ ਇਹ ਜਿਹੜਾ ਵਿਧਾਨ ਹੈ ਅੱਜ ਜਿਸ ਨੂੰ ਅਮਲ 'ਚ ਲਿਆਂਦਾ ਗਿਆ, ਇਹ ਕੋਈ ਨਵਾਂ ਨਹੀਂ ਹੈ। ਇਹ ਗੁਰੂ ਸਾਹਿਬਾਨ ਨੇ ਇਜਾਦ ਕੀਤਾ, ਗੁਰੂ ਹਰਗੋਬਿੰਦ ਸਾਹਿਬ ਨੇ ਤਖਤ ਬਣਾਇਆ ਹੈ। ਇਹ ਗੁਰਦੁਆਰਾ ਨਹੀਂ ਹੈ, ਇਹ ਸੰਕਲਪ ਹੈ, ਇਹ ਇਮਾਰਤ ਨਹੀਂ ਹੈ, ਇਹ ਸਿਧਾਂਤ ਹੈ। ਇੱਥੇ ਕੋਈ ਵੀ ਹੋਵੇ, ਚਾਹੇ ਤੇ ਸੇਵਾ ਨਿਭਾ ਕੇ ਜਾਣ ਵਾਲਾ ਕੋਈ ਜਥੇਦਾਰ ਹੀ ਕਿਉਂ ਨਾ ਹੋਵੇ, ਉਹਨੂੰ ਵੀ ਇੱਥੇ ਜਿਹੜਾ ਹੈ ਉਹ ਸਖਤ ਕਰਜ਼ਾ ਛੁਡਾਇਆ ਗਿਆ। ਇਹ ਸਾਡੀ ਰਵਾਇਤ ਹੈ, ਸਾਨੂੰ ਮਾਣ ਕਰਨਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਸਾਨੂੰ ਚਾਹੀਦਾ ਹੈ ਔਰ ਇਹੋ ਜਿਹਾ ਚਾਹੀਦਾ ਹੈ ਜਿਹੜਾ ਸਿੱਖਾਂ ਦੇ ਰਾਜਸੀ ਹਿੱਤਾਂ ਦੀ ਪੂਰਤੀ ਕਰੇ।
ਆ ਗਿਆ ਮੈਂ ਤੁਹਾਨੂੰ ਉੱਥੇ ਜਿੱਥੇ ਤੁਸੀਂ ਹੋ। ਆਹੋ।
ਇੱਕ ਕਹਾਵਤ ਹੈ ਨਾ, ਕਹਿੰਦੇ ਭੱਜ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਤੇ ਜੇ ਸਾਡੇ ਹਿੱਤਾਂ ਦੀ ਪੂਰਤੀ ਨਹੀਂ ਕਰਦਾ ਤੇ ਫਿਰ ਜੇ ਸਿੱਖ ਨਾਰਾਜ਼ ਵੀ ਹੁੰਦਾ ਹੈ ਤੇ ਫਿਰ ਇਹਦੀ ਜਿਹੜੀ ਹੋਂਦ ਹੈ ਉਹ ਸਿੱਖਾਂ ਵੱਲੋਂ ਅਣਗੌਲੀ ਕਰ ਦਿੱਤੀ ਜਾਂਦੀ ਹੈ। ਜਿਵੇਂ ਪਿਛਲੇ ਸਾਲਾਂ ਦੌਰਾਨ ਦੇਖਦੇ ਹਾਂ ਅਸੀਂ ਕਿ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਜਿਹੜਾ ਸੀ ਉਹ ਅਣਗੌਲਿਆ ਕੀਤਾ। ਪਰ ਮੈਂ ਇੱਕ ਗੱਲ ਕਹਿ ਦਿਆਂ, ਸਿੰਘ ਸਾਹਿਬਾਨ ਚਾਹੇ ਉਹ ਪਟਨਾ ਸਾਹਿਬ ਦੇ ਨੇ, ਚਾਹੇ ਹਜ਼ੂਰ ਸਾਹਿਬ ਦੇ ਜਿਹੜੇ ਅੱਜ ਨਹੀਂ ਵੀ ਆਏ,
ਆਵਾਜ਼ ਠੀਕ ਹੈ?
ਤੇ ਚਾਹੇ Punjab ਦੇ ਤਖਤਾਂ ਦੇ ਸਿੰਘ ਸਾਹਿਬਾਨ, ਦਿਲ ਦੀਆਂ ਗਹਿਰਾਈਆਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ
ਹਾਂਜੀ, ਕਰਵਾ ਰਿਹਾ ਕਰਵਾ ਰਿਹਾ ਸਰ, ਇੱਕ ਮਿੰਟ।
ਇਹ ਕਬੂਲ ਕਰਦੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਨਹੀਂ।
ਕੀ ਇਹ ਹੈਡਰ ਕੀ ਪਾਈਏ, ਕੈਪਸ਼ਨ ਕੀ ਕਵੇ?
ਵਿਅਕਤੀ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ,
ਕਿੱਦਾਂ?
ਵਿਅਕਤੀ ਆਉਂਦੇ ਜਾਂਦੇ ਨੇ, ਜਾਂਦੇ ਰਹਿੰਦੇ ਨੇ, ਬੰਦਿਆਂ ਕਰਕੇ ਸੰਸਥਾਵਾਂ ਹੁੰਦੀਆਂ।
ਸੈੱਟ ਕਰਨੀ। ਸਿੱਧੇ ਰੋਗੀ ਚਲਾਉਂਗਾ ਮੈਂ।
ਸ੍ਰੀ ਅਕਾਲ ਤਖਤ ਸਾਹਿਬ ਪੰਜਾਹ ਅਕਾਲੀ ਦਲ ਬਣਾ ਸਕਦਾ ਹੈ, ਪਰ ਹਜ਼ਾਰ ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਨਹੀਂ ਕਰ ਸਕਦਾ।
ਮਾਈਕ ਔਨ ਕਰ ਥੱਲੇ।
ਇਹ ਗੱਲ ਚੇਤੇ ਰੱਖਣੀ ਹੈ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ ਹੈ। ਦੂਸਰੇ ਨੰਬਰ ਤੇ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਵੀ ਸੰਸਥਾ,
ਮੈਂ ਤਾਂ ਅਟੈਚ ਹੈਗਾ ਯਾਰ ਆ।
ਚਾਹੇ ਉਹ ਸੰਪਰਦਾਵਾਂ ਨੇ, ਟਕਸਾਲਾਂ ਨੇ, ਚਾਹੇ ਉਹ ਸਿੰਘ ਸਭਾਵਾਂ ਨੇ, ਚਾਹੇ ਗੁਰਦੁਆਰਾ ਕਮੇਟੀਆਂ ਨੇ, ਚਾਹੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਟਨਾ ਸਾਹਿਬ ਬੋਰਡ ਜਾਂ ਹਜ਼ੂਰ ਸਾਹਿਬ ਬੋਰਡ, ਜਿਨ੍ਹਾਂ ਦਾ ਪ੍ਰਬੰਧ ਵੱਖਰੀ ਤਰ੍ਹਾਂ ਦਾ ਹੋ ਗਿਆ, ਪਰ ਇਹਦੇ ਬਾਵਜੂਦ ਉਹ ਸਾਡੇ ਨੇ, ਹਰ ਸਿੱਖ ਦੇ ਨੇ। ਪਰ ਇੱਕ ਗੱਲ ਮੈਂ ਇਹ ਵੀ ਕਹਿ ਦਾਂ, ਕੋਈ ਅਤਕਥਨੀ ਨਹੀਂ ਹੈ, ਜਿਹੜਾ ਸਿੱਖ ਹੈ ਇੱਕ ਅਕਾਲ ਪੁਰਖ ਤੇ ਵਿਸ਼ਵਾਸ ਰੱਖਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਉਹਦਾ ਨਿਸ਼ਚਾ ਹੈ, ਚਾਹੇ ਉਹ ਕਿਤੇ ਵੀ ਫਿਰਦਾ ਹੈ, ਕਿਤੇ ਵੀ ਬੈਠਾ ਹੈ, ਉਹ ਅਕਾਲੀ ਹੈ, ਉਹ ਅਕਾਲੀ ਹੈ। ਤੇ ਐਸੇ ਯੋਧੇ, ਐਸੇ ਸੂਰਬੀਰ, ਐਸੇ ਨਿਡਰ ਅਕਾਲੀਆਂ ਦੀ ਲੋੜ ਹੈ ਜਿਹੜੇ ਪੰਥ ਦੀ ਪਹਿਰੇਦਾਰੀ ਕਰ ਸਕਣ, ਕਿਉਂਕਿ ਸਾਨੂੰ ਚੌਤਰਫੋਂ ਘੇਰਿਆ ਜਾ ਰਿਹਾ, ਸਾਡੀਆਂ ਸੰਸਥਾਵਾਂ ਦਾ ਗਲਾ ਘੁੱਟਿਆ ਜਾ ਰਿਹਾ, ਸਾਡੀ ਆਵਾਜ਼ ਨੂੰ ਧੀਮੀ ਕਰ ਦਿੱਤਾ ਗਿਆ, ਇਸ ਕਰਕੇ ਕਿਉਂਕਿ ਸਾਡੇ ਵਿੱਚ ਏਕਤਾ ਇਤਫਾਕ ਨਹੀਂ ਰਿਹਾ, ਸਾਡੀ ਰਾਜਸੀ ਸ਼ਕਤੀ ਨੂੰ ਚੂਰ ਕਰ ਦਿੱਤਾ ਗਿਆ।
ਆਡੀਓ ਠੀਕ ਆ ਰਹੀ ਹੈ? ਕਮੈਂਟ ਕਰਕੇ ਵੀ ਦੱਸਿਓ ਜਰਾ।
ਇਸ ਲਈ ਇਹ ਸਾਰੀਆਂ ਗੱਲਾਂ ਨੂੰ ਧਿਆਨ ਰੱਖ ਕੇ ਮੈਂ ਫਿਰ ਕਹਿਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਤੇ ਕੋਈ ਬਾਹਰੀ ਦਬਾਅ ਨਹੀਂ ਹੈ ਕਿ ਇਹ ਦਬਾਅ ਮੰਨਣਾ ਗੁਨਾਹ ਹੁੰਦਾ ਹੈ। ਸਿਰਫ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਜੋ ਵਰਤਾਰਾ ਇੱਥੇ ਵਰਤਿਆ ਉਹ ਦੇਖ ਕੇ ਪੰਜ ਸਿੰਘ ਸਾਹਿਬਾਨ ਨੇ ਸਰਬਸੰਮਤੀ ਨਾਲ ਕੁਝ ਫੈਸਲੇ ਕੀਤੇ ਨੇ। ਔਰ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਉਹ ਆ ਕੇ ਇਸ ਫਸੀਲ ਤੋਂ ਜੋ ਸਾਂਝੇ ਰੂਪ ਦੇ ਵਿੱਚ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਫੈਸਲੇ ਕੀਤੇ ਨੇ, ਉਸ ਨੂੰ ਪੜ੍ਹ ਕੇ ਸੁਣਾਉਣ।
ਦੋ ਦੋ ਮਿੰਟ ਵੇਟ ਕਰ, ਵੇਟ ਕਰ, ਵੇਟ ਕਰ ਦੋ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਤਨਖਾਹ ਲਾਈ ਜਾਣੀ ਹੈ।
ਹੂੰ।
ਯਾਰ ਸ਼ਾਂਤ ਰਹੋ। ਤਾਂ ਹੁਣ ਕੁਝ ਹੀ ਮਿੰਟਾਂ ਸਕਿੰਟਾਂ ਬਾਅਦ ਸਜ਼ਾ ਸੁਣਾਈ ਜਾਣੀ ਹੈ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ।
ਉਹਦਾ ਹਿੱਲੀ ਜਾਂਦਾ ਮੇਰੇ ਹੁਣ ਯਾਰ। ਆਪਣਾ ਵੀ ਚੱਕੇਗਾ ਕੀ ਹੁੰਦਾ ਪਿਆ ਯਾਰ?
ਤਾਂ ਇੱਕ ਵਾਰ ਫਿਰ ਨੋਟ ਡਾਊਨ ਹੋ ਗਿਆ, ਨੋਟ ਡਾਊਨ ਹੋ ਰਿਹਾ, ਇੱਕ ਵਾਰ ਫਿਰ ਨੋਟ ਕੀਤਾ ਜਾ ਰਿਹਾ।
ਉਹ ਛਾਤੀ ਵਾਲੇ ਦਿੱਤਾ ਯਾਰ।
ਸੋ ਅੱਜ ਸੁਖਬੀਰ ਸਿੰਘ ਬਾਦਲ ਸਣੇ ਸਮੁੱਚੀ ਜੋ ਲੀਡਰਸ਼ਿਪ ਸੀਗੀ ਜਾਂ ਵਜ਼ੀਰ ਸੀਗੇ, ਉਹਨਾਂ ਨੂੰ ਅੱਜ ਫੈਸਲਾ ਜਿਹੜਾ ਹੈ ਉਹ ਸੁਣਾਇਆ ਜਾ ਰਿਹਾ।
ਤਾਂ ਸੁਖਬੀਰ ਸਿੰਘ ਬਾਦਲ ਵੀ ਸਾਹਮਣੇ ਬੈਠੇ ਨੇ, ਇੱਧਰ ਬੀਬੀ ਜਗੀਰ ਕੌਰ ਹੁਣੀ ਬੈਠੇ ਨੇ। ਤਮਾਮ ਲੀਡਰ ਜਿਹੜੇ ਨੇ, ਭਾਵੇਂ ਉਸ ਵੇਲੇ ਦੇ ਮੌਕੇ ਦੇ ਜੋ ਕੈਬਨਿਟ ਮੰਤਰੀ ਰਹੇ ਨੇ ਜਾਂ ਫਿਰ ਐਸਜੀਪੀਸੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਨੇ, ਉਹ ਵੀ ਸਾਹਮਣੇ ਬੈਠੇ।
ਤਸਵੀਰਾਂ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸਾਰੇ ਦੇ ਸਾਰੇ ਹੀ ਲੀਡਰ ਮੌਕੇ ਤੇ ਮੌਜੂਦ ਹਨ ਅਤੇ ਮੀਰੀ ਪੀਰੀ ਦੇ ਤੁਸੀਂ ਦੋਨੋਂ ਝੰਡੇ ਦੇਖ ਸਕਦੇ ਹੋ।
ਸੁਖਬੀਰ ਸਿੰਘ ਬਾਦਲ ਇੱਧਰ ਬੈਠੇ ਆ। ਹੁਣ ਇੰਤਜ਼ਾਰ ਹੈ ਬਸ ਕੁਛ ਹੀ ਦੇਰ ਦਾ। ਸਾਹਮਣੇ ਦੇਖੋ ਤੁਸੀਂ, ਤਾਂ ਲਾਈਵ ਜੁੜੇ ਰਹੋ, ਵੱਧ ਤੋਂ ਵੱਧ ਇਸ ਲਾਈਵ ਨੂੰ ਸ਼ੇਅਰ ਵੀ ਕਰ ਦਿਓ।
ਸ੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ।
ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਨੇ, ਜਿੱਥੇ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਬੈਠੇ ਨੇ
ਇਹ ਤਸਵੀਰਾਂ ਹਨ ਜਿੱਥੇ ਕਿ ਅੱਜ ਫੈਸਲਾ ਜਿਹੜਾ ਹੈ ਉਹ ਸੁਣਾਇਆ ਜਾ ਰਿਹਾ।
ਅੱਜ ਫੈਸਲਾ ਹੋ ਰਿਹਾ।
ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਲੀਡਰ ਜਿਹੜੇ ਨੇ ਉਹ ਬੈਠੇ ਹੋਏ ਨੇ, ਇਹ ਲੀਡਰ ਬੈਠੇ ਹੋਏ ਨੇ।
ਸਿੰਘ ਸਾਹਿਬਾਨ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਬਰੀਫ ਕੀਤਾ ਔਰ ਹੁਣ ਥੋੜੀ ਦੇਰ ਦੇ ਲਈ ਬੈਠੇ ਨੇ, ਉਹ ਆਪਸ ਵਿੱਚ ਡਿਸਕਸ ਕਰ ਰਹੇ ਆ। ਤਾਂ ਬਸ ਹੁਣ ਕੁਝ ਹੀ ਮਿੰਟਾਂ, ਕੁਝ ਹੀ ਸਕਿੰਟਾਂ ਦੀ ਗੱਲ ਹੈ।
ਜੇਕਰ ਗੱਲ ਕਰੀਏ ਤਾਂ ਬੀਬੀ ਜਗੀਰ ਕੌਰ ਤੋਂ ਇਲਾਵਾ ਬਿਕਰਮ ਮਜੀਠੀਆ ਇੱਥੇ ਬੈਠੇ ਹੋਏ ਨੇ, ਤਾਂ ਸੁੱਚਾ ਸਿੰਘ ਲੰਗਾਹ ਬੈਠੇ ਹੋਏ ਨੇ, ਤਾਂ ਸੁਖਬੀਰ ਬਾਦਲ ਹੋਰੀ ਵੀ ਇੱਥੇ ਬੈਠੇ ਹੋਏ ਨੇ।
ਕੁਝ ਹੀ ਸਕਿੰਟਾਂ ਦੇ ਬਾਅਦ ਇਹ ਜਿਹੜਾ ਸੁਣਾਈ ਜਾਣੀ ਹੈ ਸਜ਼ਾ ਜਾਂ ਤਨਖਾਹ ਜੋ ਵੀ ਲਾਈ ਜਾਣੀ ਹੈ। ਤਾਂ ਇਸ ਪਾਸੇ ਦੀ ਤਸਵੀਰ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣੀ ਵੀ ਬਰੀਫ ਕਰਨਗੇ।
ਵੱਡੀ ਗੱਲ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸੁਖਬੀਰ ਬਾਦਲ ਨੇ ਆਪਣੇ ਸਾਰੇ ਗੁਨਾਹ ਕਬੂਲ ਕੀਤੇ ਹਨ ਕਿ ਉਹਨਾਂ ਦੀ ਜਦੋਂ ਸਰਕਾਰ ਸੀ ਤਾਂ ਜੋ ਕੁਝ ਵੀ ਉਸ ਵੇਲੇ ਹੋਇਆ, ਚਾਹੇ ਉਹ ਬੇਅਦਬੀਆਂ ਹੋਈਆਂ, ਇੱਥੋਂ ਤੱਕ ਕਿ ਸੁਖਬੀਰ ਬਾਦਲ ਨੇ ਇਹ ਵੀ ਕਬੂਲਨਾਮਾ ਕੀਤਾ ਹੈ ਕਿ ਚੰਡੀਗੜ੍ਹ ਵਿੱਚ ਉਹਨਾਂ ਦੀ ਰਿਹਾਇਸ਼ ਤੇ ਜਥੇਦਾਰਾਂ ਨੂੰ ਬੁਲਾ ਕੇ ਜੋ ਡੇਰਾ ਸਾਹਿਬ ਨੂੰ ਮੁਆਫੀ ਦਿੱਤੀ ਗਈ, ਉਸ ਬਾਰੇ ਵਿਚਾਰ ਚਰਚਾ ਵੀ ਹੋਈ ਸੀ।
ਉਹਨਾਂ ਦੇ ਵੱਲੋਂ ਸਜ਼ਾ ਲਾਈ ਜਾਣੀ, ਤਨਖਾਹ ਲਾਈ ਜਾਣੀ ਹੈ, ਪਰ ਸਖਤ ਫੈਸਲੇ, ਕਰੜੇ ਫੈਸਲੇ ਲਏ ਗਏ ਆ। ਜਦੋਂ ਤੱਕ ਬਿਲਕੁਲ ਅਸੀਂ ਉਦੋਂ ਤੱਕ ਤੁਹਾਨੂੰ ਬਰੀਫ ਕਰ ਰਹੇ ਹਾਂ ਜਦੋਂ ਤੱਕ ਬੈਠੇ ਕੋਈ ਬੋਲ ਨਹੀਂ ਰਹੇ ਜਥੇਦਾਰ ਸਾਹਿਬਾਨ, ਉਦੋਂ ਤੱਕ ਅਸੀਂ ਤੁਹਾਨੂੰ ਬਰੀਫ ਕਰ ਰਹੇ ਹਾਂ। ਬਿਲਕੁਲ ਬਿਲਕੁਲ ਤੁਸੀਂ ਬਹੁਤ ਸੁਣਨਾ ਚਾਹੁੰਦੇ ਹੋ ਜਥੇਦਾਰ ਸਾਹਿਬਾਨਾਂ ਨੂੰ, ਬਿਲਕੁਲ ਮੈਂ ਸਮਝਦਾ ਤੁਹਾਡੀ ਗੱਲ, ਪਰ ਜਦੋਂ ਤੱਕ ਉਹ ਬੈਠੇ ਆ ਉਦੋਂ ਤੱਕ ਆਪਸ ਡਿਸਕਸ ਕਰ ਰਹੇ, ਉਦੋਂ ਤੱਕ ਹੀ ਸਿਰਫ ਮੈਂ ਬੋਲਣਾ, ਉਦੋਂ ਤੱਕ ਹੀ ਮੈਂ ਤੁਹਾਨੂੰ ਦੱਸ ਰਿਹਾ ਕੀ ਕੁਝ ਹੋਇਆ।
ਸੋ ਇਹ ਤਸਵੀਰਾਂ ਤੁਹਾਨੂੰ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੋਂ ਦਿਖਾ ਰਹੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਥੇਦਾਰ ਸਾਹਿਬ ਕੁਝ ਹੀ ਮਿੰਟਾਂ ਦੇ ਵਿੱਚ ਆਪਣਾ ਫੈਸਲਾ ਸੁਣਾਉਣਗੇ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਇੱਧਰ ਬੈਠੇ ਆ।
ਇਹ ਮੀਟਿੰਗ ਜਿਹੜੀ ਹੈ, ਉਹ ਸਲਾਹ ਮਸ਼ਵਰਾ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਕਾਫੀ ਜਥੇਦਾਰ ਸਾਹਿਬ ਨੇ ਝੜਕਿਆ ਝਿੜਕਿਆ ਵੀ ਹੈ ਚੰਦੂ ਮਾਜਰਾ ਉਹਨਾਂ ਨੂੰ।
ਸੋ ਸਾਹਮਣੇ ਤੁਸੀਂ ਦੇਖੋ ਕਿ ਇੱਕ ਪਾਸੇ ਜਿੱਥੇ ਸਮੁੱਚੀ ਲੀਡਰਸ਼ਿਪ ਜਿਹੜੀ ਸਾਬਕਾ ਲੀਡਰਸ਼ਿਪ ਹੈ ਉਹ ਬੈਠੀ ਹੋਈ ਹੈ, ਤਾਂ ਦੂਜੇ ਪਾਸੇ ਸੁਖਬੀਰ ਬਾਦਲ, ਤਾਂ ਉਹਨਾਂ ਦੇ ਨਾਲ ਗਰਨੇਜਾ ਸਿੰਘ ਸੇਖੋਂ, ਬਲਵਿੰਦਰ ਸਿੰਘ ਭੂੰਦੜ ਬੈਠੇ ਹੋਏ ਨੇ।
ਇੱਕ ਤਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਉਂਗਲ ਥੱਲੇ ਕਰਕੇ ਗੱਲ ਕਰੋ, ਉਂਗਲ ਨਹੀਂ ਉੱਪਰ ਕਰਨੀ, ਔਰ ਦੂਸਰਾ ਉਹਨਾਂ ਨੂੰ ਕਿਹਾ ਕਿ ਤੁਸੀਂ ਝੂਠ ਬੋਲਦੇ ਹੋ। ਕੁਝ ਮਸਲਿਆਂ ਤੇ ਚੰਦੂ ਮਾਜਰਾ ਘਿਰ ਗਏ ਸੀਗੇ ਔਰ ਉਸ ਦੇ ਨਾਲ ਹੀ ਬਾਕੀ ਦੀ ਲੀਡਰਸ਼ਿਪ ਬੈਠੀ ਹੈ। ਸੁੱਚਾ ਸਿੰਘ ਲੰਗਾਹ ਵੀ ਬੈਠੇ ਆ ਇਹਨਾਂ ਦੇ ਨਾਲ, ਉਧਰ ਸਰਵਣ ਸਿੰਘ ਫਿਲੌਰ ਬੈਠੇ ਨਜ਼ਰ ਆ ਰਹੇ ਨੇ, ਨਾਲ ਹੀ ਬੀਬੀ ਜਗੀਰ ਕੌਰ ਬੈਠੇ ਨੇ ਤੇ ਬਿਕਰਮ ਮਜੀਠੀਆ, ਸ਼ਰਨਜੀਤ ਢਿੱਲੋਂ ਤੇ ਤਮਾਮ ਜੋ ਲੋਕ ਆ ਲੀਡਰਸ਼ਿਪ।
ਸੋ ਇਹ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਡੇ ਤੱਕ ਅਸੀਂ ਸਾਂਝੀਆਂ ਕਰ ਰਹੇ ਹਾਂ। ਸੋ ਜ਼ੀ ਮੀਡੀਆ ਦੇ ਮਾਧਿਅਮ ਰਾਹੀਂ ਇਹ ਤਸਵੀਰਾਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਇੱਧਰ ਦੇਖੋਗੇ ਤੁਸੀਂ ਤਾਂ ਸੁਖਬੀਰ ਸਿੰਘ ਬਾਦਲ ਹੱਥ ਜੋੜ ਕੇ ਬੈਠੇ ਆ। ਸੁਖਬੀਰ ਸਿੰਘ ਬਾਦਲ ਨੇ ਆਪਣੀਆਂ ਗਲਤੀਆਂ ਵੀ ਮੰਨੀਆਂ।
ਸੁਖਬੀਰ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਬਾਦਲ ਵੀਲ ਚੇਅਰ ਤੇ ਬੈਠ ਕੇ ਇੱਥੇ ਪਹੁੰਚੇ ਨੇ ਤੇ ਨਾਲ ਦੀ ਨਾਲ ਸੁਖਦੇਵ ਸਿੰਘ ਢੀਂਡਸਾ ਵੀ ਜਿਹੜੇ ਨੇ ਉਹ ਵੀ ਅੱਜ ਵੀਲ ਚੇਅਰ ਤੇ ਬੈਠ ਕੇ ਪਹੁੰਚੇ ਨੇ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਹੜੀਆਂ ਗਲਤੀਆਂ ਹੋਈਆਂ, ਜਿਹੜੀਆਂ ਗੁਨਾਹ ਹੋਏ ਆ। ਹਾਲਾਂਕਿ ਜਿਹੜੀ ਗੱਲ ਪ੍ਰਦੀਪ ਕਲੇਰ ਨੇ ਪਿਛਲੇ ਦਿਨੀ ਕਹੀ ਸੀਗੀ, ਉਹ ਦਲਜੀਤ ਚੀਮਾ ਹੁਣਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਕਿਹਾ ਕਿ ਉਹ ਗਲਤ ਹੈ ਸਾਰੀ ਗੱਲ।
ਸੁਖਬੀਰ ਬਾਦਲ ਦੇ ਪੈਰ ਦੇ ਵਿੱਚ ਫ੍ਰੈਕਚਰ ਹੋਇਆ ਸੀਗਾ, ਜਿਸ ਕਾਰਨਾਂ ਕਰਕੇ ਉਹ ਅੱਜ ਵੀਲ ਚੇਅਰ ਤੇ ਬੈਠ ਕੇ ਪਹੁੰਚੇ ਨੇ।
ਤਾਂ ਸੁਖਬੀਰ ਸਿੰਘ ਬਾਦਲ ਇੱਧਰ ਬੈਠੇ ਆ, ਇੱਧਰ ਵੀਲ ਚੇਅਰ ਤੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਵੀ ਬੈਠੇ ਆ।
ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਸੁਖਬੀਰ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਦੀ।
ਤਾਂ ਢੀਂਡਸਾ ਹੁਣਾਂ ਦੀਆਂ ਵੀ ਗਲਤੀਆਂ ਜਿਹੜੀਆਂ ਨੇ ਉਹ ਵੀ ਉਹਨਾਂ ਨੇ ਮੰਨੀਆਂ ਨੇ, ਤਾਂ ਕਿਉਂਕਿ ਬਹੁਤ ਸਾਰੇ ਸਬੂਤ ਸੀਗੇ ਜਥੇਦਾਰ ਸਾਹਿਬਾਨਾਂ ਦੇ ਕੋਲ।
ਸੋ ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਬੀਬੀ ਜਗੀਰ ਕੌਰ, ਬਿਕਰਮ ਮਜੀਠੀਆ ਤੁਸੀਂ ਦੇਖ ਸਕਦੇ ਹੋ, ਤਾਂ ਹੀਰਾ ਸਿੰਘ ਗਾਬੜੀਆ ਦੇ ਨਾਲ ਨਾਲ ਚਰਨਜੀਤ ਸਿੰਘ ਢਿੱਲੋਂ, ਗੁਲਜ਼ਾਰ ਸਿੰਘ ਰਣੀਕੇ, ਸੋ ਸਰਵਣ ਸਿੰਘ ਫਿਲੌਰ, ਇਹ ਸਾਰੇ ਦੇ ਸਾਰੇ ਜਿਹੜੇ ਲੀਡਰ ਸੀਗੇ, ਇਹ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ।
ਤਾਂ ਇੱਧਰ ਸਾਹਮਣੇ ਫਸੀਲ ਦੇ ਬਿਲਕੁਲ ਸਾਹਮਣੇ ਬੈਠੇ ਨੇ ਜਿਹੜੇ ਬਾਕੀ ਦੇ ਲੋਕ ਜਿਹੜੇ ਹੱਥ ਜੋੜ ਕੇ ਸੁਖਬੀਰ ਬਾਦਲ ਵੀ ਬੈਠੇ ਆ ਲਗਾਤਾਰ ਅੱਖਾਂ ਬੰਦ ਕਰਕੇ, ਔਰ ਇਹਨਾਂ ਦੇ ਨਾਲ ਜਨਮੇਜਾ ਸਿੰਘ ਸੇਖੋਂ ਵੀ ਪਰਲੇ ਬੰਨੇ ਬੈਠੇ ਆ, ਮੱਥੇ ਤੇ ਹੱਥ ਰੱਖਿਆ ਹੋਇਆ ਉਹਨਾਂ ਨੇ, ਵੀਲ ਚੇਅਰ ਤੇ ਬੈਠੇ ਆ ਜਨਮੇਜਾ ਸਿੰਘ ਸੇਖੋਂ।
ਇਹ ਕੁਝ ਤੇ ਇਹਨਾਂ ਦੇ ਵਿੱਚੋਂ ਅਸੀਂ ਕਹਿ ਲਈਏ ਕਿ ਇਹ ਕੋਰ ਕਮੇਟੀ ਦੇ ਮੈਂਬਰ ਸੀ ਅਤੇ ਕੁਝ ਜਿਹੜੇ ਸੀਗੇ ਉਹ ਕੋਰ ਕਮੇਟੀ ਦੇ ਮੈਂਬਰ ਦੇ ਨਾਲ ਨਾਲ ਕੁਝ ਅਕਾਲੀ ਸਰਕਾਰ ਵੇਲੇ ਜਿਹੜੇ ਸੀਗੇ ਉਹ ਮੰਤਰੀ ਰਹੇ ਨੇ।
ਦੇਖੋ ਤੁਸੀਂ ਤਸਵੀਰ, ਮੱਥੇ ਤੇ ਹੱਥ ਰੱਖ ਕੇ ਜਨਮੇਜਾ ਸਿੰਘ ਸੇਖੋਂ ਬੈਠੇ ਆ, ਔਰ ਦੂਸਰੇ ਪਾਸੇ ਬਿਕਰਮ ਮਜੀਠੀਆ ਲਗਾਤਾਰ ਹੱਥ ਜੋੜ ਕੇ ਬੈਠੇ, ਉਹਨਾਂ ਦੇ ਨਾਲ ਚਰਨਜੀਤ ਢਿੱਲੋਂ ਨੇ, ਉਹਨਾਂ ਦੇ ਨਾਲ ਸੋਹਣ ਸਿੰਘ ਠੰਡਲ ਵੀ ਪਿੱਛੇ ਬੈਠੇ ਸੀ। ਹਾਲਾਂਕਿ ਮਨਪ੍ਰੀਤ ਬਾਦਲ ਤੇ ਮਨਜਿੰਦਰ ਸਿਰਸਾ ਮੁੜ ਕੇ ਬੌੜੇ ਨਹੀਂ, ਉਹ ਆਏ ਨਹੀਂ, ਕਿਉਂਕਿ ਇੱਕ ਵਾਰ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਆਪਣਾ ਜਿੰਨ ਜਿਹੜੇ ਦਾੜੀ ਕਤਲ ਕਰਦੇ ਆ ਜਾਂ ਫਿਰ ਜਿਹੜੇ ਜੋ ਦਾੜਾ ਕਾਲਾ ਕਰਦੇ ਆ, ਔਰ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ, ਉਸ ਸਕੱਤਰੇਤ ਤੇ ਜਾ ਕੇ ਸਪਸ਼ਟੀਕਰਨ ਦੇਣ।
ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਨੇ ਸਾਹਮਣੇ ਸੰਗਤਾਂ ਵੀ ਪਹੁੰਚੀਆਂ ਹੋਈਆਂ ਨੇ। ਤਾਂ ਜਿੱਥੇ ਸਮੁੱਚਾ ਮੀਡੀਆ, ਦੇਸ਼ ਦਾ ਮੀਡੀਆ ਜਿਹੜਾ ਵਿਦੇਸ਼ਾਂ ਤੋਂ ਵੀ ਮੀਡੀਆ ਜਿੱਥੇ ਪਹੁੰਚਿਆ ਹੋਇਆ ਹੈ, ਸੰਗਤਾਂ ਇੱਥੇ ਪਹੁੰਚੀਆਂ ਹੋਈਆਂ।
ਤਾਂ ਪਰਲੇ ਬੰਨੇ ਢੀਂਡਸਾ ਹੁਣੀ ਵੀ ਬੈਠੇ ਆ।
ਦੇਖ ਰਹੇ ਹੋ
ਤਾਂ ਇਹ ਤਸਵੀਰ ਜਿਹੜੀ ਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਹੁਣ ਫੈਸਲਾ ਆਉਣ ਵਾਲਾ, ਤਾਂ ਹੁਣ ਫੈਸਲਾ ਆਉਣ ਵਾਲਾ, ਸਿੰਘ ਸਾਹਿਬਾਨ ਜੋ ਨੇ ਉਹ ਉੱਠੇ ਆ ਔਰ ਉਸ ਬ੍ਰਦਰ ਹੌਲੀ ਯਾਰ ਪਲੀਜ਼।
ਯਾਰ ਇੱਕ ਤਾਂ ਤੂੰ ਨਹੀਂ ਵਿੱਚ ਲੈ।
ਤਸਵੀਰਾਂ ਨੇ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਰਘਬੀਰ ਸਿੰਘ ਆਪਣਾ ਫੈਸਲਾ
ਤਾਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਆ ਗਏ ਹੁਣ ਬਈ, ਹੁਣ ਬੋਲੇ ਨਾ ਪਲੀਜ਼। ਗਿਆਨੀ ਰਘਵੀਰ ਸਿੰਘ ਹੁਣ
ਵਾਹਿਗੁਰੂ ਜੀ ਕਾ
ਸੁਣਾਉਣ ਜਾ ਰਹੇ ਨੇ।
ਫੈਸਲਾ ਸੁਣਾਉਣ ਲੱਗੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਦੋ ਬਾਰਾਂ ਵੀਹ ਸੌ ਚੌਵੀ ਮੁਤਾਬਿਕ ਸਤਾਰਾਂ ਮੱਘਰ ਸੰਮਤ ਨਾਨਕਸ਼ਾਹੀ ਪੰਜ ਸੌ ਛਪੰਜਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ,
ਕਿਹੜਾ
ਮੇਰੇ ਵਾਲਾ
ਕੋਰ ਕਮੇਟੀ ਦੇ ਮੈਂਬਰ, ਸਾਬਕਾ ਕੈਬਨਿਟ ਮੰਤਰੀ ਅਤੇ ਦੋ ਹਜ਼ਾਰ ਪੰਦਰਾਂ ਦੇ ਐਗਜ਼ੈਕਟਿਵ ਦੇ ਮੈਂਬਰ ਸ਼੍ਰੋਮਣੀ ਕਮੇਟੀ ਹਾਜ਼ਰ ਹੋਏ, ਜਿਸ ਵਿੱਚ ਸਿੰਘ ਸਾਹਿਬਾਨ ਜੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ, ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ
ਸਭ ਨੂੰ ਖੜੇ ਹੋਣ ਲਈ ਕਹਿਤਾ ਸਭ ਨੂੰ।
ਮਾਨੋ ਬਾਂਹ
ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ, ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਨਮੁਖ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੀ ਭਾਗੀਦਾਰੀ ਨੂੰ ਕਬੂਲ ਕੀਤਾ। ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ। ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ ਗਈ।
ਡਾਇਰੈਕਟ ਲਾਈਵ ਹੈ।
ਇਹ ਕੱਲ੍ਹ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਲਈ ਬਣੇ ਜੋ ਟਾਇਲਟਾਂ ਨੇ, ਜੋ ਵਾਸ਼ਰੂਮ ਨੇ, ਉਹਨਾਂ ਦੀ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇੱਕ ਘੰਟਾ ਸਫਾਈ ਕਰਨਗੇ ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨ ਚਿੰਨਤ ਕਰੇਗਾ।
ਟਾਇਲਟਾਂ ਦੀ ਸਫਾਈ ਦੀ ਸਜ਼ਾ ਹੋ ਰਹੀ ਸੁਖਬੀਰ ਬਾਦਲ ਨੂੰ।
ਉਪਰੰਤ ਇਹ ਇਸ਼ਨਾਨ ਕਰਕੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ, ਇੱਕ ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ।
ਭਾਂਡੇ ਮਾਂਜਣ ਦੀ ਸਜ਼ਾ ਵੀ। ਹਾਂਜੀ।